ਕਿਸਾਨ ਅੰਦੋਲਨ ਸਮੇਂ ਮੇਰੀ ਮਾਂ ਵੀ ਧਰਨੇ ਤੇ ਬੈਠੀ ਸੀ ਜਦੋਂ ਇਸ ਦਾ ਅਪਮਾਨਜਨਕ ਬਿਆਨ ਆਇਆ। ਇਹ ਬਿਆਨ ਦਿੱਤਾ ਹੈ C I S F constable Kulwinder Kaur ਨੇ। ਸਤਿ ਸ੍ਰੀ ਅਕਾਲ, ਮੈਂ ਹਾਂ ਬਲਵਿੰਦਰ। ਪੰਜਾਬ ਦੀ ਰਹਿਣ ਵਾਲੀ C I S F constable Kulwinder Kaur ਦੁਆਰਾ ਸੰਸਦ ਮੈਂਬਰ Kangana Ranaut ਨੂੰ ਥੱਪੜ ਮਾਰਨ ਦਾ ਮਾਮਲਾ ਭਖਦਾ ਜਾ ਰਿਹਾ ਹੈ। ਭਾਵੇਂ ਕਿ ਥੱਪੜ ਮਾਰਨ ਵਾਲੀ C I S F constable ਨੂੰ ਮੁਅੱਤਲ ਕਰਕੇ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਆ, ਪਰ ਇਸੇ ਵਿੱਚ Kulwinder Kaur ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕ ਨਿੱਤਰ ਆਏ ਨੇ। ਕਿਸਾਨ ਸੰਗਠਨਾਂ ਤੋਂ ਲੈ ਕੇ ਬਿਜ਼ਨਸਮੈਨ ਤੇ ਕਈ ਬਾਲੀਵੁੱਡ ਹਸਤੀਆਂ ਦੀ ਵੀ ਨੌਕਰੀ, ਨਗਦੀ ਅਤੇ ਫ੍ਰੀ ਕਾਨੂੰਨੀ ਸਹਾਇਤਾ ਵਰਗੇ ਮੌਕੇ ਪੇਸ਼ ਕਰ ਰਹੇ ਨੇ। ਜ਼ਿਕਰਯੋਗ ਹੈ ਕਿ Kangana Ranaut ਵੀਰਵਾਰ ਨੂੰ ਬੀਜੇਪੀ ਦੀ ਹੋਣ ਵਾਲੀ ਬੈਠਕ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਸੀ। ਇਸੇ ਦੌਰਾਨ Chandigarh Airport ਤੇ ਡਿਊਟੀ ਤੇ ਤਾਇਨਾਤ Kulwinder Kaur ਨੇ ਉਸ ਨੂੰ ਥੱਪੜ ਮਾਰ ਦਿੱਤਾ। ਕੰਗਣਾ ਨੇ ਇਸ ਤੋਂ ਬਾਅਦ ਉਸ ਮਹਿਲਾ ਗਾਰਡ ਦੇ ਖਿਲਾਫ ਸ਼ਿਕਾਇਤ ਕਰਕੇ ਉਸ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ। ਅਸਲ ਵਿੱਚ ਕੰਗਣਾ ਨੇ ਕਿਸਾਨ ਅੰਦੋਲਨ ਦੌਰਾਨ ਧਰਨੇ ਤੇ ਬੈਠੀਆਂ ਬੀਬੀਆਂ ਦੇ ਖਿਲਾਫ ਅਪਮਾਨਜਨਕ ਟਿੱਪਣੀ ਕੀਤੀ ਸੀ, ਜਿਸ ਦੇ ਚੱਲਦਿਆਂ C I S F constable ਉਸੇ ਦਿਨ ਤੋਂ ਕੰਗਣਾ ਪ੍ਰਤੀ ਗੁੱਸੇ ਵਿੱਚ ਸੀ। ਇਸੇ ਵਿਚਾਲੇ ਸਭ ਤੋਂ ਪਹਿਲਾਂ Kulwinder Kaur ਦੇ ਹੱਕ ਵਿੱਚ ਪੰਜਾਬ ਦੀ ਉਹ ਬਿਆਸੀ ਸਾਲਾ ਬਜ਼ੁਰਗ ਮਹਿੰਦਰ ਕੌਰ ਆਣ ਖਲੋਈ ਹੈ, ਜਿਸ ਬਾਰੇ ਅੱਜ ਤੋਂ ਲਗਭਗ ਦੋ ਤੋਂ ਤਿੰਨ ਸਾਲ ਪਹਿਲਾਂ ਕੰਗਣਾ ਨੇ ਇਤਰਾਜ਼ਯੋਗ ਟਵੀਟ ਕੀਤਾ ਸੀ। ਬਜ਼ੁਰਗ ਮਹਿਲਾ ਨੇ ਕੰਗਣਾ ਦੇ ਖਿਲਾਫ ਮਾਣਹਾਨੀ ਦਾ ਮੁਕੱਦਮਾ ਵੀ ਦਾਇਰ ਕੀਤਾ ਸੀ। ਬਜ਼ੁਰਗ ਮਹਿਲਾ ਨੇ ਕਿਹਾ ਕਿ ਉਹ Kulwinder Kaur ਨੂੰ ਕਾਨੂੰਨੀ ਸਹਾਇਤਾ ਦੇਣ ਲਈ ਤਿਆਰ ਹਨ। ਇਸ ਤੋਂ ਇਲਾਵਾ ਖਾਲਿਸਤਾਨੀ ਸਮਰਥਕ ਗੁਰਵੰਤ ਪੰਤ ਸਿੰਘ ਪੰਨੂ ਨੇ ਵੀ Kulwinder Kaur ਨੂੰ ਸਨਮਾਨਿਤ ਕਰਨ ਦਾ ਐਲਾਨ ਕੀਤਾ ਹੈ। ਪੰਨੂ ਦਾ ਕਹਿਣਾ ਹੈ ਕਿ ਕੁਲਵਿੰਦਰ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ ਤੇ ਉਹ ਕੁਲਵਿੰਦਰ ਨੂੰ ਦਸ ਹਜ਼ਾਰ ਡਾਲਰ ਭਾਵ ਅੱਠ ਲੱਖ ਰੁਪਏ ਇਨਾਮ ਵਜੋਂ ਦੇਣਗੇ। ਉਸ ਨੇ ਇੱਕ ਵੀਡੀਓ ਰਾਹੀਂ ਇਹ ਐਲਾਨ ਕੀਤਾ ਹੈ। ਉੱਥੇ ਹੀ ਜ਼ੀਰਕਪੁਰ ਦੇ ਇੱਕ ਬਿਜ਼ਨਸਮੈਨ ਨੇ ਵੀ ਕੁਲਵਿੰਦਰ ਨੂੰ ਇਨਾਮ ਦੇਣ ਦੀ ਘੋਸ਼ਣਾ ਕੀਤੀ ਆ। ਜ਼ੀਰਕਪੁਰ ਦੇ ਉਦਯੋਗਪਤੀ ਸ਼ਿਵਰਾਜ ਸਿੰਘ ਬੈਂਸ ਨੇ Kulwinder Kaur ਨੂੰ ਇੱਕ ਲੱਖ ਰੁਪਏ ਇਨਾਮ ਵਜੋਂ ਦੇਣ ਦੀ ਘੋਸ਼ਣਾ ਕਰ ਦਿੱਤੀ ਹੈ। ਚੌਥੇ ਨੰਬਰ ਤੇ ਬਹੁਤ ਹੀ ਪ੍ਰਸਿੱਧ ਮਿਊਜ਼ਿਕ ਕੰਪੋਜ਼ਰ ਵਿਸ਼ਾਲ ਡਡਲਾਨੀ ਨੇ ਵੀ Kulwinder Kaur ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਉਹ ਹਿੰਸਾ ਦਾ ਸਮਰਥਨ ਨਹੀਂ ਕਰਦੇ, ਪਰ ਜੇਕਰ Kulwinder Kaur ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ ਤਾਂ ਉਹ ਕੁਲਵਿੰਦਰ ਨੂੰ ਨੌਕਰੀ ਦੇ ਦੇਣਗੇ। ਜੇ ਕੁਲਵਿੰਦਰ ਚਾਹੇ ਤਾਂ ਇਸ ਨੂੰ ਸਵੀਕਾਰ ਕਰ ਸਕਦੇ ਨੇ। ਵਿਸ਼ਾਲ ਨੇ ਆਪਣੇ ਇੰਸਟਾਗ੍ਰਾਮ ਉੱਤੇ ਸਟੋਰੀ ਪੋਸਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਜੇਕਰ C I S F constable Kulwinder Kaur ਦੇ ਖਿਲਾਫ ਕੋਈ ਐਕਸ਼ਨ ਹੁੰਦਾ ਹੈ ਤਾਂ ਉਹ ਖੁਦ ਉਸ ਦੇ ਲਈ ਨੌਕਰੀ ਦੀ ਵਿਵਸਥਾ ਕਰਨਗੇ। ਜੈ ਹਿੰਦ, ਜੈ ਜਵਾਨ, ਜੈ ਕਿਸਾਨ। ਤਾਂ ਦਰਸ਼ਕੋ, ਤੁਹਾਨੂੰ ਕਿਵੇਂ ਲੱਗੀ ਸਾਡੇ ਦੁਆਰਾ ਦਿੱਤੀ ਇਹ ਜਾਣਕਾਰੀ? ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ। ਜੈ ਹਿੰਦ, ਬੰਦੇ ਮਾਤਰਮ, ਜੈ ਜਵਾਨ, ਜੈ ਕਿਸਾਨ।